ਚ ਬਣੀ ਕਟਾਂ ਵਾਲੀ ਜਾਕਟ, ਕਟਾਂ ਵਾਲਾ ਬਾਰਡਰ ਤੇ ਕਟਾਂ ਵਾਲਾ ਮੋਢਾ ਤੇ ਗਲਾ। ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਨਿੱਘਾ ਸਵਾਗਤ ਹੈ। ਇਹ ਵਾਲਾ ਆਪਾਂ ਕੱਲ ਮੈਂ ਤੁਹਾਨੂੰ ਦੱਸਤਾ ਵੀ ਇਹ ਵਾਲੀ ਆਪਾਂ ਕਿੱਦਾਂ ਬਣਾਇਆ, ਇੱਕ ਪੱਲਾ ਸਟੈਪ ਬਾय ਸਟੈਪ ਬਣਾਇਆ ਤੇ ਉਹਦੀ ਵੀਡੀਓ ਕੱਲ ਮੈਂ ਸ਼ੇਅਰ ਕਰਤੀ, ਤੇ ਉੱਦਾਂ ਹੀ ਆਪਾਂ ਦੂਜਾ ਪੱਲਾ ਬਣਾ ਲਿਆ ਫਰੰਟ ਸਾਈਡ। ਬਸ ਇਹ ਹੈ ਕਿ ਇਹਦੀ ਬਟਨ ਪੱਟੀ ਆਪਾਂ ਇੱਧਰ ਵਾਲੀ ਸਾਈਡ ਤੇ ਰੱਖੀ ਤੇ ਦੂਜੇ ਦੀ ਬਟਨ ਪੱਟੀ ਅਸੀਂ ਦੇਖ ਕੇ ਦੂਜੀ ਸਾਈਡ ਤੇ ਰੱਖ ਲੈਣੀ ਹੈ। ਤੇ ਜਦੋਂ ਤੁਸੀਂ ਬਟਨ ਪੱਟੀ ਰੱਖ ਲਓਗੇ, ਮੋਢਿਆਂ ਦੀ ਕਟਾਈ ਤੋਂ ਸਾਨੂੰ ਆਪਣੇ ਆਪ ਹੀ ਪਤਾ ਲੱਗ ਜੂਗੀ ਵੀ ਅਸੀਂ ਕਿੱਧਰ ਰੱਖਣੀ ਹੈ। ਜੀ, ਦੋਨੇ ਪੱਲੇ ਸਾਡੇ ਬਣ ਗਏ ਤੇ ਹੁਣ ਮੈਂ ਤੁਹਾਨੂੰ ਪਿਛਲੇ ਪੱਲੇ ਦੀ ਵੀ ਡਿਟੇਲ ਦੱਸ ਦਿੰਨੀ ਹੈ। ਪਿਛਲੇ ਪੱਲੇ ਦੇ ਅਸੀਂ ਕੁੰਡੇ ਰੱਖੇ ਹੈ ਅਠਵੰਜਾ, ਛਪੰਜਾ, ਅਠਾਈ ਅਠਾਈ ਅਸੀਂ ਅਗਲੇ ਪੱਲਿਆਂ ਦੇ ਰੱਖੇ ਸੀ, ਜਿਹਦੇ ਵਿੱਚ ਕਿ ਚਾਰ ਬਟਨ ਪੱਟੀ ਦੇ ਸੀ ਤੇ ਪਿਛਲੇ ਅਸੀਂ ਛਪੰਜਾ ਰੱਖੇ। ਛਪੰਜਾ ਕੁੰਡੇ ਰੱਖ ਕੇ ਅਸੀਂ ਇਹਨੂੰ, ਸੌਰੀ, ਛਪੰਜਾ ਨਹੀਂ, ਅਠਵੰਜਾ, ਅਠਵੰਜਾ ਕੁੰਡੇ, ਅਠਵੰਜਾ ਕੁੰਡੇ ਰੱਖੇ ਅਸੀਂ। ਅਠਵੰਜਾ ਕੁੰਡੇ ਰੱਖ ਕੇ ਬਾਰਡਰ ਬੁਣਿਆ। ਬਾਰਡਰ ਦੀ ਵੀਡੀਓ ਮੈਂ ਤੁਹਾਨੂੰ ਅਲੱਗ ਪਾਈ ਹੋਈ ਹੈ, ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਅਠਵੰਜਾ ਕੁੰਡੇ ਰੱਖ ਕੇ ਅਸੀਂ ਉੱਪਰੋਂ ਇੱਦਾਂ ਹੀ ਬੁਣਨਾ ਸ਼ੁਰੂ ਕਰਤਾ। ਦਸ ਸਲਾਈਆਂ ਪੈਟਰਨ, ਦਸ ਸਲਾਈਆਂ ਪੈਟਰਨ, ਦਸ ਸਲਾਈਆਂ ਪੈਟਰਨ, ਇਦਾਂ ਕਰਕੇ ਜਿੰਨੀ ਅਗਲੇ ਪੱਲੇ ਦੀ ਲੰਬਾਈ ਰੱਖੀ ਸੀ ਉਨੀ ਹੀ ਰੱਖ ਕੇ ਤੇ ਇਹਦੇ ਮੋਢੇ ਅਸੀਂ ਨਾਲ ਹੀ ਇਹਦੇ ਵੀ ਬਣਾਏ ਹੋਏ ਆ। ਦੇਖੋ, ਮੋਢੇ ਨਾਲ ਹੀ ਬਣਾਏ ਹੋਏ ਆ, ਇੱਥੋਂ ਕਟਿੰਗ ਕਰਕੇ ਅਸੀਂ ਮੋਢੇ ਨਾਲ ਹੀ ਬਣਾਉਂਦੇ ਹੋਏ ਆ ਗਏ। ਲੰਬਾਈ ਉਨੀ ਜਿੰਨੀ ਅਗਲੇ ਪੱਲਿਆਂ ਦੀ ਰੱਖੀ ਉਨੀ ਪਿਛਲੇ ਪੱਲਿਆਂ ਦੀ ਰੱਖ ਲਈ। ਤੇ ਇਹ ਜਿਹੜੇ ਮੋਢੇ ਬਣਾਏ ਹੋਏ ਆ, ਇਹ ਤੁਹਾਨੂੰ ਮੈਂ ਵੀਡੀਓ ਅਲੱਗ ਸ਼ੇਅਰ ਕੀਤੀ ਹੋਈ ਹੈ ਮੋਢਿਆਂ ਦੀ ਬਣਾਈ ਵੀ ਇਹ ਕਿੱਦਾਂ ਬਣਾਇਆ, ਕਿਉਂਕਿ ਕਟਾਂ ਵਾਲੀ ਇਹਦੀ ਬਟਨ ਪੱਟੀ ਬਣਾਈ ਹੈ, ਨਾਲ ਹੀ ਬਣਾਈ ਹੈ ਤੇ ਨਾਲ ਹੀ ਅਸੀਂ ਇਹਦੀ ਕਟਾਈ ਕੀਤੀ ਹੈ। ਕੁਝ ਅਲੱਗ ਨਹੀਂ ਬਣਾਇਆ ਹੋਇਆ, ਸਾਰਾ ਕੁਝ ਇਕੱਠਾ ਹੀ ਬਣਾਇਆ ਹੋਇਆ। ਤੇ ਇਹਦੀ ਵੀਡੀਓ ਮੈਂ ਇੱਕ ਅਲੱਗ ਸ਼ੇਅਰ ਕਰ ਚੁੱਕੀ ਹਾਂ ਤੇ ਇਹਦਾ ਵੀ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਚੈੱਕ ਕਰਕੇ ਅਗਰ ਸਟੈਪ ਬਾय ਸਟੈਪ ਇਹ ਬਣਾਉਣਾ ਚਾਹੁੰਦੇ ਤਾਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਵੈਸੇ ਜਿਹੜਾ ਮੈਂ ਅਗਲਾ ਪੱਲਾ ਬਣਾਇਆ ਉਸ 'ਚ ਵੀ ਨਾਲ ਦੀ ਨਾਲ ਤੁਹਾਨੂੰ ਦੱਸਿਆ ਹੀ ਹੋਇਆ। ਹੁਣ ਕੀ ਹੋਇਆ ਵੀ ਸਾਡੇ ਦੋਨੇ ਪੱਲੇ ਬਣ ਗਏ। ਆ ਦੇਖੋ, ਅਗਲੇ ਦੋਨੇ ਪੱਲੇ ਬਣ ਗਏ ਤੇ ਸਾਡੇ ਬਣ ਗਿਆ ਹੁਣ ਪਿਛਲਾ ਪੱਲਾ। ਆ ਗਿਆ ਸਾਡਾ ਪਿਛਲਾ ਪੱਲਾ, ਜਿਹਨੂੰ ਕਿ ਅਸੀਂ ਇੱਦਾਂ ਰੱਖਾਂਗੇ। ਧਾਗੇ ਹਜੇ ਨਾਲ ਹੀ ਹੈ ਕਿਉਂਕਿ ਹਜੇ ਅਸੀਂ ਅੱਗੋਂ ਇਹਨੂੰ ਬੁਣਨਾ ਹੈ। ਅਗਲਾ ਪੱਲਾ ਆਪਾਂ ਸਟੈਪ ਬਾय ਸਟੈਪ ਤੁਹਾਨੂੰ ਦੱਸੀ ਚੁੱਕੇ ਹਾਂ ਦੋਨੇ ਹੀ। ਆ ਦੇਖੋ, ਇਹ ਵਾਲੀ ਪੱਟੀ ਇੱਥੇ ਆ ਜਾਊਗੀ ਤੇ ਦੂਜਾ ਪੱਲਾ ਸਾਡਾ ਇੱਥੇ ਆ ਗਿਆ। ਇਹ ਹੁਣ ਇਹ ਆ ਗਿਆ ਸਾਡਾ ਦੂਜਾ ਪੱਲਾ, ਠੀਕ ਹੈ। ਇਹ ਸਾਡਾ ਸਾਰਾ ਹੋ ਗਿਆ, ਅਸੀਂ ਬਣਾ ਲਿਆ। ਹੁਣ ਅਸੀਂ ਕੀ ਕਰਨਾ ਵੀ ਹੁਣ ਅਸੀਂ ਇਹਦੇ ਆ ਦੇਖੋ, ਇਹ ਤਾਂ ਅਸੀਂ ਗਲਾ ਵੀ ਬਣਾ ਲਿਆ ਨਾ। ਆ ਦੇਖੋ, ਅਗਲਾ ਗਲਾ ਬਣ ਗਿਆ ਵੀ ਦੋਨਾਂ ਸਾਈਡਾਂ ਦਾ। ਤੇ ਤੁਸੀਂ ਹੁਣ ਆਪਾਂ ਕੀ ਕਰਨਾ, ਹੁਣ ਇਹ ਵਾਲਾ ਅਸੀਂ ਇਹਦੇ ਨਾਲ ਜੋੜਨਾ।
ਠੀਕ ਹੈ। ਤੇ ਇੱਥੋਂ ਜਿਹੜਾ ਅਸੀਂ ਬਣਾਉਣਾ ਹੈ ਬਟਨ ਪੱਟੀ ਬਣਾ ਕੇ, ਮਤਲਬ ਕਿ ਇਹਦੀ ਪੱਟੀ ਬਣਾ ਕੇ ਅਸੀਂ ਗਲਾ ਪਿਛਲਾ ਕਿੱਦਾਂ ਬਣਾਉਣਾ, ਉਹ ਹਜੇ ਰਹਿ ਗਿਆ ਹੋਇਆ ਵੀਡੀਓ 'ਚ ਦੱਸਣਾ, ਤੇ ਉਹ ਅੱਜ ਆਪਾਂ ਦੇਖਾਂਗੇ। ਤੇ ਨਾਲੇ ਇਹਦੇ ਫਾਈਨਲ ਲੁੱਕ ਤੇ ਸਾਰਾ ਮੀਨਸ ਕਿ ਇਹਦਾ ਤੀਰਾ ਜੋੜਾਂਗੇ, ਇਹ ਵਾਲੇ ਅਸੀਂ ਸਾਈਡਾਂ ਜੋੜਾਂਗੇ ਅੱਜ ਦੇ ਉਹ 'ਚ ਵੀਡੀਓ ਦੇ ਵਿੱਚ ਤੀਰਾ ਜੋੜਾਂਗੇ ਤੇ ਪਲੱਸ ਅਸੀਂ ਨਾਲ ਹੀ ਇਹਦੀ ਪਿਛਲਾ ਗਲਾ ਬਣਾਵਾਂਗੇ। ਠੀਕ ਹੈ। ਤਾਂ ਫਿਰ ਉਸ ਤੋਂ ਬਾਅਦ ਇਹਦੀ ਲੁੱਕ ਦੇਖਾਂਗੇ ਵੀ ਕਿੱਦਾਂ ਦੀ ਆ ਗਈ ਹੋਈ, ਕਿੱਦਾਂ ਦੀ ਇਹ ਜਾਕਟ ਸਾਡੀ ਬਣ ਕੇ ਆਈ ਤੇ ਕਿੰਨੀ ਇਹਦੀ ਲੰਬਾਈ ਤੇ ਕਿੰਨੀ ਇਹਦੀ ਚੌੜਾਈ ਸਾਡੀ ਤਿਆਰ ਆਈ ਹੈ ਤੇ ਕਿੰਨੀ ਇਹਨੂੰ ਉੱਨ ਲੱਗੀ, ਸਾਰਾ ਕੁਝ ਆਪਾਂ ਅੱਗੇ ਦੇਖਦੇ ਹਾਂ। ਤਾਂ ਹੁਣ ਸਭ ਤੋਂ ਪਹਿਲਾਂ ਕੀ ਕਰਾਂਗੇ, ਦੇਖੋ ਇਹ ਹੋ ਗਿਆ, ਇਹ ਹੋ ਗਿਆ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਜੋੜਨਾ ਤੀਰਾ ਤੇ ਪਲੱਸ ਇਹ ਵਾਲੇ ਮੋਢੇ। ਆ ਦੇਖੋ, ਪਹਿਲਾਂ ਅਸੀਂ ਇੱਥੋਂ ਮੋਢਿਆਂ ਦਾ ਕੁੰਡੇ ਤੇ ਤੀਰਾ ਜੋੜਾਂਗੇ ਤੇ ਇਸ ਤੋਂ ਬਾਅਦ ਇਹ ਵਾਲੀ ਪੱਟੀ ਦੇ ਨਾਲ ਅਸੀਂ ਅੱਗੋਂ ਇਹਦੀ bunai ਕਰਾਂਗੇ। ਤੇ ਪਹਿਲਾਂ ਅਸੀਂ ਮੋਢੇ ਤੇ ਤੀਰਾ ਜੋੜ ਲੈਂਦੇ ਹਾਂ। ਮੋਢੇ ਤੇ ਤੀਰਾ ਇਹਦੇ ਅਸੀਂ ਸਿੰਪਲ ਹੀ ਜੋੜਾਂਗੇ, ਕੋਈ ਜ਼ਿਆਦਾ ਇਸ 'ਚ ਸੂਈ ਨਾਲ ਨਹੀਂ ਕਰਾਂਗੇ, ਸਿਲਾਈ ਦੇ ਨਾਲ ਹੀ ਸਿੱਧਾ ਸਿੰਪਲ ਕਿੱਦਾਂ ਜੋੜਦੇ ਹਾਂ ਆਪਾਂ ਅੱਜ ਉਹੀ ਟੈਕਨੀਕ ਅਪਣਾ ਲੈਂਦੇ ਹਾਂ। ਤੀਰਾ ਜੋੜਨ ਲੱਗੇ ਅਸੀਂ ਕੀ ਦੇਖਣਾ, ਦੇਖੋ ਆਹ ਸਾਡਾ ਮੋਢਾ ਹੋ ਗਿਆ, ਆਹ ਸਾਡਾ ਪੱਲਾ, ਠੀਕ ਹੈ। ਇਹ ਪੱਲੇ ਦੀ ਅਸੀਂ ਬੈਕ ਸਾਈਡ ਲੈ ਲਈ, ਇਹ ਮੋਢਾ ਸਾਡਾ ਇੱਧਰਲੇ ਪਾਸੇ ਹੈ ਤੇ ਜਿਹੜਾ ਮੋਢਾ ਸਾਡਾ ਇੱਧਰਲੇ ਪਾਸੇ ਆ ਵਾਲਾ, ਤੇ ਇਹਦੇ ਨਾਲ ਹੀ ਅਸੀਂ ਆਹ ਵਾਲਾ ਮੋਢਾ ਲੈ ਲਵਾਂਗੇ। ਆ ਦੇਖੋ ਇੱਦਾਂ ਇਹ ਸਾਡੇ ਦੋਨੇ ਮੋਢੇ ਆ ਗਏ ਇੱਧਰ, ਠੀਕ ਹੈ ਜੀ। ਤੇ ਅਸੀਂ ਹੁਣ ਇਹਨਾਂ ਨੂੰ ਲੈਣਾ ਹੈ ਜੋੜ। ਆ ਦੇਖੋ ਸਿਲਾਂਗੇ ਤਾਂ ਅਸੀਂ ਬਾਅਦ ਚੋਂ, ਪਹਿਲਾਂ ਅਸੀਂ ਇੱਦਾਂ ਹੀ ਇਹਨਾਂ ਮੋਢਿਆਂ ਨੂੰ ਲੈਂਦੇ ਹਾਂ ਜੋੜ, ਠੀਕ ਹੈ। ਇੱਥੋਂ ਅਸੀਂ ਤੀਰੇ ਨੂੰ ਜੋੜਦੇ ਹਾਂ ਪਹਿਲਾਂ ਸਿੰਪਲ ਜਿੱਦਾਂ ਅਸੀਂ ਤੀਰਾ ਜੋੜਦੇ ਹਾਂ ਉੱਦਾਂ ਹੀ ਮੋਢਿਆਂ ਨੂੰ ਵੀ ਨਾਲ ਹੀ ਇੱਦਾਂ ਹੀ ਜੋੜ ਲੈਣਾ। ਇੱਕ ਕੁੰਡਾ ਇੱਧਰੋਂ ਲਵਾਂਗੇ, ਇੱਕ ਇੱਧਰੋਂ ਲਵਾਂਗੇ, ਦੋ ਦਾ ਇੱਕ ਕਰ ਲਵਾਂਗੇ। ਫਿਰ ਅਸੀਂ ਅਗਲਾ ਇੱਕ ਕੁੰਡਾ ਲਵਾਂਗੇ, ਇਹ ਵਾਲਾ ਲਵਾਂਗੇ, ਦੋਨੇ ਮੋਢਿਆਂ ਤੋਂ ਇੱਕ ਇੱਕ ਕੁੰਡਾ ਲਿਆ, ਦੋ ਦਾ ਇੱਕ ਕਰ ਲਿਆ। ਆ ਦੇਖੋ, ਤੇ ਜਿਹੜਾ ਪਿਛਲਾ ਕੁੰਡਾ ਸੀ ਇਹਨੂੰ ਇਹਦੇ ਉੱਪਰੋਂ ਇੱਦਾਂ ਉਤਾਰਤਾ। ਫਿਰ ਦੇਖੋ ਅਸੀਂ ਆਹ ਵਾਲਾ ਇੱਕ ਕੁੰਡਾ ਲਿਆ, ਇਹ ਲਿਆ, ਦੋ ਦਾ ਇੱਕ ਕਰਤਾ ਤੇ ਇਹ ਵਾਲਾ ਉੱਪਰੋਂ ਇੱਦਾਂ ਉਤਾਰਤਾ। ਬਸ ਇੱਦਾਂ ਹੀ ਅਸੀਂ ਪੂਰਾ ਤੀ ਆਪਣਾ ਮੋਢੇ ਤੇ ਜਿਹੜੇ ਸਾਡੇ ਪੱਟੀ ਵਾਲੇ ਕੁੰਡੇ ਆ ਉਹ ਵੀ ਪਲੱਸ ਮੋਢਾ ਸਾਰਾ ਜੋੜ ਕੇ ਅਸੀਂ ਇੱਥੇ ਗਲੇ ਤੱਕ ਆ ਜਾਂਦੇ ਹਾਂ। ਇੱਦਾਂ ਹੀ ਅਸੀਂ ਇੱਕ ਸਾਈਡ ਜੋੜ ਲੈਣੀ, ਇੱਦਾਂ ਹੀ ਦੂਜੀ ਸਾਈਡ ਜੋੜ ਲੈਣੀ ਹੈ ਤੇ ਦੋਨੇ ਸਾਈਡ ਆਪਾਂ ਜੋੜ ਲੈਣੇ ਆ। ਤੁਹਾਨੂੰ ਪਤਾ ਹੀ ਲੱਗਿਆ ਵੀ ਆਪਾਂ ਕਿੱਦਾਂ ਜੋੜਨੀ ਹੈ। ਦੋਨੇ ਸਾਈਡਾਂ ਜੋੜ ਕੇ ਤੇ ਫਿਰ ਆਪਾਂ ਹੁਣ ਇਹਦਾ ਗਲਾ ਬਣਾਉਂਦੇ ਹਾਂ ਪਿਛਲਾ ਵਾਲਾ, ਤਾਂ ਫਿਰ ਉਦੋਂ ਆਪਾਂ ਫਿਰ ਮਿਲਦੇ ਆ, ਕਿਉਂਕਿ ਇਹ ਤੁਹਾਨੂੰ ਪਤਾ ਹੀ ਲੱਗਿਆ। ਹੁਣ ਜੇ ਇਹਨੂੰ ਮੈਂ ਪੂਰਾ ਦੱਸਣ ਲੱਗੀ ਤਾਂ ਵੀਡੀਓ ਲੰਬੀ ਹੋ ਜਾਣੀ ਹੈ ਤੇ ਫਿਰ ਤੁਹਾਨੂੰ ਥੋੜ੍ਹੇ ਇੰਨੀ ਲੰਬੀ ਵੀਡੀਓ ਦੇਖਣ ਜਾਂ ਸਮਝਣ 'ਚ ਮੁਸ਼ਕਲ ਆ ਜਾਂਦੀ ਹੈ, ਤੇ ਇਸ ਕਰਕੇ ਆ ਦੇਖੋ, ਠੀਕ ਹੈ, ਇੱਦਾਂ ਹੀ ਅਸੀਂ ਕਰਦੇ ਹੋਏ ਦੇਖੋ ਮੋਢਾ ਸਾਡਾ ਇੱਥੇ ਤੱਕ ਜੁੜ ਜਾਣਾ ਪੂਰਾ ਇੱਥੇ ਤੱਕ, ਠੀਕ ਹੈ। ਇਸ ਤੋਂ ਬਾਅਦ ਤੀਰੇ ਦੇ ਕੁੰਡੇ, ਅਸੀਂ ਤੀਰੇ ਦੇ ਕੁੰਡੇ ਜੋੜ ਲੈਣੇ। ਤੀਰੇ ਦੇ ਕੁੰਡੇ ਜੋੜਨ ਤੱਕ ਬਸ ਇੱਥੇ ਤੱਕ ਅਸੀਂ ਇੱਦਾਂ ਹੀ ਜੋੜਦੇ ਆ ਜਾਣਾ। ਇੱਦਾਂ ਹੀ ਅਸੀਂ ਇੱਧਰ ਵਾਲੀ ਸਾਈਡ ਜੋੜ ਲੈਣੀ ਹੈ। ਦੋਨੇ ਸਾਈਡਾਂ ਜੋੜ ਕੇ ਫਿਰ ਅਸੀਂ ਫਿਰ ਮਿਲਦੇ ਹਾਂ।
ਆਪਾਂ ਦੋਨੇ ਸਾਈਡਾਂ ਤੇ ਤੀਰੇ ਜੋੜਦੇ ਆ। ਦੇਖੋ, ਇਸ ਸਾਈਡ ਦੇ ਵੀ ਤੀਰੇ ਜੋੜਤੇ, ਪੱਟੀ ਵਾਲੇ ਕੁੰਡੇ ਰੱਖ ਲਏ ਤੇ ਇੱਕ ਕੁੰਡਾ ਪੱਟੀ ਵਾਲਾ ਸੀ ਉਹ ਰੱਖਿਆ ਜਿਹਦੇ ਨਾਲ ਅਸੀਂ ਕੁੰਡੇ ਘਟਾ ਰਹੇ ਸੀ। ਆਹ ਵਾਲਾ ਕੁੰਡਾ ਸੀ ਨਾ, ਦੇਖੋ, ਜਿਹਦੇ ਨਾਲ ਅਸੀਂ ਕੁੰਡੇ ਘਟਾ ਰਹੇ ਸੀ, ਇਹ ਕੁੰਡੇ ਤੱਕ ਛੱਡ ਕੇ ਬਾਕੀ ਅਸੀਂ ਸਾਰੇ ਹੀ ਕੁੰਡੇ ਇੱਥੇ ਜੋੜ ਲਏ ਹੋਏ ਆ। ਦੇਖੋ, ਇਹ ਸਾਡਾ ਇਹਦੇ ਨਾਲ ਆ ਦੇਖੋ ਕਟਾਂ ਦੇ ਨਾਲ ਕਟਾਂ ਜੁੜ ਗਿਆ ਇਧਰੋਂ ਤੇ ਇਧਰੋਂ ਵੀ। ਤੇ ਹੁਣ ਅਸੀਂ ਅੱਗੋਂ ਕਰਨਾ। ਅੱਗੋਂ ਹੁਣ ਦੇਖੋ, ਸਾਡੀ ਵੀਹ ਗਲਾ ਅੱਗੋਂ ਤਾਂ ਹੀ ਬਣ ਗਿਆ ਹੋਇਆ। ਹੁਣ ਅਸੀਂ ਪਿੱਛੋਂ ਗਲਾ ਕਿੱਦਾਂ ਬਣਾਉਣਾ? ਦੇਖੋ, ਵੀਹ ਗਲਾ ਅੱਗੋਂ ਸਾਡਾ ਬਣ ਕੇ ਆ ਗਿਆ, ਹੁਣ ਪਿੱਛੋਂ ਰਹਿ ਗਿਆ। ਪਿੱਛੋਂ ਆਪਾਂ ਕਿੱਦਾਂ ਬਣਾਉਣਾ? ਪਿੱਛੇ ਦੇ ਲਈ ਦੇਖੋ ਅਸੀਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਸਭ ਕੁਝ ਨਾਲ ਹੀ ਬਣਾ ਰਹੇ, ਇਸ ਲਈ ਇਹ ਵੀ ਗਲਾ ਅਸੀਂ ਨਾਲ ਹੀ ਬਣਾਵਾਂਗੇ। ਇਹਦੇ ਲਈ ਅਸੀਂ ਕੀ ਕਰਨਾ ਵੀ ਜਿਹੜੇ ਸਾਡੇ ਇਹ ਵਾਲੇ ਕੁੰਡੇ ਆ, ਇੱਕ ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ ਪੰਜ ਛੇ ਛੇ ਸੱਤ ਸੱਤ ਤੇ ਇੱਕ ਇੱਕ ਆ। ਦੇਖੋ, ਇੱਥੇ ਦਾ ਅੱਧਾ ਗਿਆ। ਜਿੱਥੇ ਦਾ ਅੱਧਾ ਹੋਊਗਾ ਉੱਥੇ ਆਪਾਂ ਇੱਕ ਮਾਰਕਰ ਲਗਾ ਲਾਂਗੇ। ਅਸੀਂ ਸੈਂਟਰ ਤੱਕ, ਮਤਲਬ ਕਿ ਅੱਧੇ ਕੁੰਡੇ ਇੱਧਰ ਕਰ ਲਏ, ਅੱਧੇ ਇੱਧਰ ਕਰ ਲਏ ਤੇ ਮਾਰਕਰ ਲਗਾ ਲਏ। ਹੁਣ ਅਸੀਂ ਕੀ ਕਰਨਾ? ਕੋਈ ਵੀ ਪੱਟੀ ਪਹਿਲਾਂ ਲੈ ਲਓ, ਜਿੱਦਾਂ ਮੈਂ ਇਹ ਵਾਲੀ ਲੈ ਲੈਂਦੀ ਹਾਂ। ਠੀਕ ਹੈ ਜੀ, ਇਹਨੂੰ ਅਸੀਂ ਹੁਣ ਪਹਿਲਾਂ ਬੁਣਦੇ ਚਲੇ ਜਾਣਾ। ਠੀਕ ਹੈ, ਇਹ ਵਾਲੀ ਪੱਟੀ ਲਵਾਂਗੇ, ਇਹਨੂੰ ਬੁਣਾਂਗੇ ਤੇ ਇਹਦੇ ਨਾਲ ਅਸੀਂ ਇੱਕ ਇੱਕ ਕੁੰਡਾ ਘਟਾਉਂਦੇ ਜਾਵਾਂਗੇ। ਕਿੱਦਾਂ ਆਪਾਂ ਅੱਗੇ ਬਣਾਉਂਦੇ ਆ ਤੇ ਨਾਲੇ ਦੇਖਦੇ ਆ। ਦੇਖੋ, ਕਿਉਂਕਿ ਅਸੀਂ ਪੁੱਠੀ ਸਾਈਡ ਤੇ ਆ ਤਾਂ ਪੁੱਠੀ ਸਾਈਡ ਤੇ ਅਸੀਂ ਸਾਰੇ ਦੇ ਸਾਰੇ ਹੁਣ ਕੁੰਡੇ ਬੁਣ ਕੇ ਆ ਜਾਂਦੇ ਆ। ਉੱਦਾਂ ਹੀ ਸੇਮ ਬਣਾਣੇ ਜਿੱਦਾਂ ਅਸੀਂ ਪਹਿਲਾਂ ਬਣਾ ਰਹੇ ਸੀ ਪੱਟੀ ਇਹ। ਤੇ ਆਪਾਂ ਥੋੜੀ ਜਿਹੀ ਬੁਣ ਕੇ ਦੇਖ ਲੈਂਦੇ ਆ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਵੇ। ਪੁੱਠੀ ਸਿਲਾਈ ਪੂਰੀ ਪੁੱਠੀ ਪਾ ਕੇ ਅਸੀਂ ਆਪਣੀ ਸਿੱਧੀ ਸਿਲਾਈ ਤੇ ਆ ਜਾਂਦੇ ਹਾਂ। ਕਿਉਂਕਿ ਕਟਾਂ ਵਾਲੀ ਹੈ, ਇਸ ਕਰਕੇ ਤੁਹਾਨੂੰ ਥੋੜਾ ਜਿਹਾ ਧਿਆਨ ਨਾਲ ਦੇਖਣਾ ਪੈਣਾ। ਦੋ ਚਾਰ ਸਿਲਾਈਆਂ ਦੇਖ ਲਓ, ਫਿਰ ਤੁਹਾਨੂੰ ਅੱਗੇ ਪਤਾ ਲੱਗ ਜਾਣਾ ਆਪਣੇ ਆਪ, ਫਿਰ ਤੁਸੀਂ ਆਰਾਮ ਨਾਲ ਬਣਾਈ ਲੈਣਾ। ਆ ਦੇਖੋ, ਸੇਮ ਉਦਾਂ ਹੀ ਜਿੱਦਾਂ ਅਸੀਂ ਕਟਾਂ ਸਾਡੇ ਚੱਲ ਰਹੇ ਸੀ ਉਦਾਂ ਹੀ ਚੱਲਣਗੇ, ਇਹਨਾਂ 'ਚ ਅਸੀਂ ਕੁਝ ਵੀ ਨਹੀਂ ਕਰਨਾ। ਆ ਦੇਖੋ, ਹੁਣ ਸਾਡੇ ਇੱਥੇ ਦੇਖੋ ਇੱਕ ਦੋ ਤਿੰਨ ਚਾਰ ਪੰਜ ਬਣ ਗਏ। ਹੁਣ ਅਸੀਂ ਇੱਥੇ ਘਟਾਣੇ ਆ, ਤਾਂ ਬਸ ਇਦਾਂ ਹੀ ਅਸੀਂ ਇੱਥੋਂ ਇਹ ਵਾਲਾ ਕਟਾ ਘਟਾ ਲੈਣਾ। ਦੋ ਦਾ ਇੱਕ, ਇੱਕ ਕੁੰਡਾ ਕੱਟ ਗਿਆ, ਦੂਜਾ, ਤੀਜਾ, ਚੌਥਾ ਤੇ ਪੰਜਵਾਂ। ਜੇ ਤੁਸੀਂ ਕਟਾਂ ਵਾਲਾ ਬਾਰਡਰ ਨਹੀਂ ਬੁਣ ਰਹੇ ਹੋ, ਕਟਾਂ ਵਾਲੀ ਪੱਟੀ ਨਹੀਂ ਬੁਣ ਰਹੇ ਹੋ ਸਿੰਪਲ, ਤਾਂ ਤੁਸੀਂ ਉੱਪਰ ਇੱਥੋਂ ਸਿੰਪਲ ਵੀ ਬਣਾ ਸਕਦੇ ਹੋ। ਸਿਰਫ ਪੁੱਠੇ ਸਿੱਧੇ ਦਾ ਬਾਰਡਰ ਬਣਾ ਲਓ। ਕਿਉਂਕਿ ਮੈਂ ਨੀਚੋਂ ਹੀ ਕਟਾਂ ਵਾਲਾ ਸ਼ੁਰੂ ਕੀਤਾ, ਇਸ ਕਰਕੇ ਮੈਂ ਤਾਂ ਇੱਦਾਂ ਹੀ ਬਣਾ ਕੇ ਤੁਹਾਨੂੰ ਦੱਸਣ ਜਾ ਰਹੀ ਹਾਂ। ਇਹ ਦੇਖੋ, ਇੱਕ ਦੋ ਤਿੰਨ ਚਾਰ ਪੰਜ, ਪੰਜ ਕੁੰਡੇ ਪੁੱਠੇ, ਧਾਗਾ ਪਿੱਛੇ। ਕਿਉਂਕਿ ਜਦ ਤੱਕ ਕੁਝ ਅਲੱਗ ਨਾ ਹੋਵੇ ਤਾਂ ਫਿਰ ਵੀਡੀਓ ਪਾਉਣ ਦਾ ਕੋਈ ਮਜ਼ਾ ਜਿਹਾ ਨਹੀਂ ਆਉਂਦਾ। ਅਗਰ ਸਿੰਪਲ ਹੀ ਹੋਵੇ ਤਾਂ। ਕੁਝ ਅਲੱਗ ਹੈ ਤਾਂ ਤੁਸੀਂ ਅਲੱਗ ਦੇਖ ਸਕਦੇ ਹੋ, ਟਰਾਈ ਵੀ ਕਰ ਸਕਦੇ ਹੋ, ਬਣਾਉਣਾ ਨਾ ਬਣਾਉਣਾ ਤੁਹਾਡੀ ਮਰਜ਼ੀ। ਆ ਦੇਖੋ, ਧਾਗਾ ਅੱਗੇ ਕੀਤਾ, ਜਾਲੀ ਪਾਈ, ਜਾਲੀ ਤੋਂ ਬਾਅਦ ਜਿਹੜਾ ਇਹ ਵਾਲਾ ਕੁੰਡਾ ਜਿਹਦੇ ਨਾਲ ਅਸੀਂ ਪਹਿਲਾਂ ਕਟਾਉਂਦੇ ਆ ਗਏ, ਉਹਨੂੰ ਲਵਾਂਗੇ, ਇੱਦਾਂ ਉਲਟਾਵਾਂਗੇ ਤੇ ਇੱਥੇ ਦੋ ਦਾ ਇੱਕ ਕਰ ਦੇਵਾਂਗੇ ਇੱਦਾਂ।
ਦੋ ਦਾ ਇੱਕ ਕਰਨ ਤੋਂ ਬਾਅਦ ਇੱਥੋਂ ਹੀ ਵਾਪਸ ਫੇਰ ਆ ਜਾਣਾ। ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਰਹਿਣ ਦੇਣਾ, ਇੱਥੋਂ ਵਾਪਸ ਆ ਜਾਣਾ, ਪਹਿਲੇ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲੈਣਾ ਤੇ ਸਾਰੇ ਕੁੰਡੇ ਪੁੱਠੇ ਬੁਣ ਲੈਣੇ। ਤੇ ਸਾਰੇ ਕੁੰਡੇ ਪੁੱਠੇ ਬੁਣ ਕੇ ਫਿਰ ਆਪਾਂ ਇੱਥੇ ਆ ਜਾਂਦੇ ਹਾਂ। ਫਿਰ ਆ ਗਏ ਅਸੀਂ ਇੱਥੇ ਹੀ ਸਿੱਧੀ ਸਿਲਾਈ 'ਚ ਪਹਿਲੇ ਕੁੰਡੇ ਨੂੰ stitch ਕੀਤਾ, ਧਾਗਾ ਆਪਣੇ ਵੱਲ, ਚਾਰ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਚਾਰ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਸਿੱਧੇ ਤੋਂ ਬਾਅਦ ਅਸੀਂ ਜਾਲੀ ਪਾ ਰਹੇ ਹਾਂ, ਜਾਲੀ ਜਾਲੀ ਤੋਂ ਬਾਅਦ ਇਹ ਵਾਲਾ ਕੁੰਡਾ ਜਿਹਦੇ ਨਾਲ ਅਸੀਂ ਪਹਿਲਾਂ ਕਟਾ ਰਹੇ, ਇਹਨੂੰ ਇੱਦਾਂ ਹੀ ਅਸੀਂ ਉਲਟਾਵਾਂਗੇ ਇੱਦਾਂ, ਤੇ ਇੱਥੇ ਦੋ ਦਾ ਇੱਕ। ਆ ਦੇਖੋ, ਅਸੀਂ ਆਹ ਵਾਲੀ ਜਿਹੜੀ ਸਾਡੀ ਲਾਈਨ ਹੈ ਇਹ ਚੋਂ ਇੱਕ ਇੱਕ ਕੁੰਡਾ ਲਈ ਜਾਂਦੇ ਹਾਂ। ਇਹ ਸਾਡੇ ਦੋ ਕੁੰਡੇ ਘੱਟ ਗਏ ਹੁਣ ਇੱਥੇ। ਫਿਰ ਅਸੀਂ ਪੁੱਠੀ ਸਿਲਾਈ ਪਾ ਕੇ ਇੱਥੇ ਆ ਜਾਂਦੇ ਹਾਂ। ਫਿਰ ਅਸੀਂ ਸਿੱਧੀ ਸਿਲਾਈ 'ਚ ਆ ਕੇ ਫਿਰ ਦੇਖੋ ਅਸੀਂ ਪਹਿਲੇ ਕੁੰਡੇ ਨੂੰ stitch. ਇਹ ਵਾਲੀ ਬਟਨ ਪੱਟੀ ਜਿੱਦਾਂ ਅਸੀਂ ਬਣਾ ਰਹੇ ਹਾਂ ਉੱਦਾਂ ਹੀ ਬਣਾਈ ਜਾਣੀ ਹੈ, ਕੁਛ ਵੀ ਇਸ 'ਚ ਚੇਂਜ ਨਹੀਂ ਕਰਨਾ, ਸੇਮ ਉੱਦਾਂ ਹੀ ਜਿੱਦਾਂ ਅਸੀਂ ਨੀਚੋਂ ਬਣਾਉਂਦੇ ਆ ਗਏ ਹੋਏ। ਬਸ ਅਸੀਂ ਕੀ ਕਰ ਰਹੇ ਹਾਂ ਵੀ ਇਹਦੇ ਨਾਲ ਇੱਕ ਕੁੰਡਾ ਘਟਾ ਰਹੇ ਹਾਂ ਆਹ ਵਾਲੇ ਕੁੰਡਿਆਂ ਦਾ। ਇਹ ਆ ਦੇਖੋ, ਇੱਥੇ ਤੱਕ ਬੁਣਦੇ ਆ ਗਏ ਸਾਡੀ ਬਟਨ ਪੱਟੀ। ਜਿਹੜਾ ਸਾਡਾ ਲਾਸਟ ਵਾਲਾ ਕੁੰਡਾ ਹੈ, ਇਹਦੇ ਨਾਲ ਅਸੀਂ ਆਹ ਵਾਲੇ ਆ ਜਿਹੜੇ ਅਸੀਂ ਕੁੰਡੇ ਅੱਧ ਕੀਤਾ, ਇਹ ਕੁੰਡੇ ਘਟਾ ਲੈਣੇ। ਇੱਦਾਂ ਉਲਟਾਣਾ ਤੇ ਇੱਕ ਕੁੰਡਾ ਇੱਥੋਂ ਲੈਣਾ ਤੇ ਇਹਨੂੰ ਅਸੀਂ ਦੋ ਦਾ ਇੱਕ ਕਰ ਦੇਣਾ ਤੇ ਇੱਥੋਂ ਸਾਡਾ ਇੱਕ ਕੁੰਡਾ ਘਟ ਗਿਆ ਹੋਰ। ਬਸ ਅਸੀਂ ਇੱਦਾਂ ਹੀ ਇੱਥੋਂ ਇੱਕ ਇੱਕ ਕਰਦੇ ਕੁੰਡੇ ਘਟਾਉਂਦੇ ਚਲੇ ਜਾਣਾ ਤੇ ਇੱਥੇ ਤੱਕ ਅਸੀਂ ਘਟਾ ਲੈਂਦੇ ਹਾਂ। ਇੱਥੇ ਤੱਕ ਘਟਾ ਕੇ ਫਿਰ ਅੱਗੋਂ ਇੱਧਰਲੀ ਸਾਈਡ ਸ਼ੁਰੂ ਕਰਨੀ ਆ, ਉਹ ਫਿਰ ਆਪਾਂ ਫਿਰ ਇੱਥੇ ਤੱਕ ਦੇਖਦੇ ਹਾਂ ਤੇ ਪਹਿਲਾਂ ਇਹ ਵਾਲੇ ਕੁੰਡੇ ਇੱਦਾਂ ਇੱਕ ਇੱਕ ਕਰਕੇ ਮੈਂ ਘਟਾ ਕੇ ਇੱਥੇ ਤੱਕ ਆ ਜਾਂਦੀ ਹਾਂ, ਕਿਉਂਕਿ ਹੁਣ ਤੁਹਾਨੂੰ ਸਮਝ ਹੀ ਆ ਗਿਆ ਵੀ ਆਪਾਂ ਕੀ ਕਰ ਰਹੇ ਹਾਂ। ਬਸ ਇੱਥੋਂ ਅਸੀਂ ਪੱਟੀ ਬੁਣਦੇ ਜਾ ਰਹੇ ਹਾਂ, ਜਿੱਦਾਂ ਅਸੀਂ ਬਣਾਈ ਪੱਟੀ ਸੇਮ ਉੱਦਾਂ ਹੀ, ਕੁਛ ਨਹੀਂ ਇਸ 'ਚ ਚੇਂਜ ਕੀਤਾ। ਤੇ ਇੱਥੇ ਆ ਕੇ ਅਸੀਂ ਇੱਥੋਂ ਇੱਕ ਕੁੰਡਾ ਇੱਥੇ ਘਟਾਈ ਜਾਂਦੇ, ਇੱਕ ਕੁੰਡਾ ਹਰ ਵਾਰੀ ਸਿੱਧੀ ਸਿਲਾਈ 'ਚ ਇੱਕ ਕੁੰਡਾ ਲੈ ਲੈਂਦੇ ਹਾਂ, ਪੁੱਠੀ ਸਿਲਾਈ ਪੂਰੀ ਪਾ ਲੈਂਦੇ, ਫਿਰ ਸਿੱਧੀ ਸਿਲਾਈ 'ਚ ਇੱਕ ਕੁੰਡਾ, ਇੱਦਾਂ ਹੀ ਕਰਦੇ ਕਰਦੇ ਅਸੀਂ ਇਹ ਸਾਰੇ ਕੁੰਡੇ ਘਟਾ ਕੇ ਇੱਥੇ ਤੱਕ ਆ ਜਾਣਾ। ਆ ਦੇਖੋ, ਆਪਾਂ ਇੱਕ ਸਾਈਡ ਜੋੜ ਲਈ, ਠੀਕ ਹੈ। ਇੱਥੋਂ ਅੱਧੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਅੱਧੇ ਕੁੰਡੇ ਦੇ ਕੁੰਡੇ ਨਾਲ ਜੋੜ ਕੇ ਜਿੱਥੇ ਮਾਰਕਰ ਲਗਾਇਆ ਸੀ ਉੱਥੇ ਤੱਕ ਆ ਗਏ। ਹੁਣ ਆ ਗਿਆ ਸਾਡਾ ਇਹ ਵਾਲੀ ਸਾਈਡ, ਆ ਦੇਖੋ, ਠੀਕ ਹੈ। ਇਹ ਸਾਈਡ ਸਾਡੀ ਇੱਥੇ ਤੱਕ ਜੁੜ ਗਈ। ਹੁਣ ਅਸੀਂ ਦੂਜੀ ਸਾਈਡ ਹੈ, ਦੂਜੀ ਸਾਈਡ ਤੇ ਸਾਡੇ ਇਹ ਵਾਲੇ ਬਟਨ ਪੱਟੀ ਦੇ ਕੁੰਡੇ ਆ ਦੇਖੋ, ਤੇ ਇਹ ਸਾਡੇ ਕੁੰਡੇ ਆ ਪਿਛਲੇ ਪਾਸੇ ਦੇ। ਇਹ ਵੀ ਅਸੀਂ ਜਿੱਦਾਂ ਇੱਧਰਲੀ ਸਾਈਡ ਜੋੜੀ ਸੀ ਸੇਮ ਉੱਦਾਂ ਹੀ ਜੋੜਨੀ ਆ। ਦੇਖੋ, ਅਸੀਂ ਸੈਂਟ ਆ ਗਏ ਨਾ, ਦੇਖੋ ਆ ਸਾਡੇ ਤੀਰੇ ਦੇ ਕੁੰਡੇ, ਤੀਰੇ ਤੋਂ ਕੁੰਡੇ ਤੋਂ ਬਾਅਦ ਇਹ ਅਸੀਂ ਪਿਛਲਾ ਗਲਾ ਇੱਥੇ ਤੱਕ ਜੋੜ ਲਿਆ ਅੱਧ ਤੱਕ। ਹੁਣ ਅਸੀਂ ਇੱਧਰੋਂ ਇਹਨੂੰ ਇੱਦਾਂ ਹੀ ਜੋੜਦੇ ਆ ਜਾਣਾ, ਠੀਕ ਹੈ ਜੀ। ਆ ਸਾਡੇ ਪੱਟੀ ਦੇ ਕੁੰਡੇ ਆ, ਤਾਂ ਆਪਾਂ ਇਹਨੂੰ ਤੁਹਾਨੂੰ ਇਹ ਵੀ ਸ਼ੁਰੂ ਕਰਕੇ ਮੈਂ ਦੱਸ ਦਿੰਦੀ ਹਾਂ ਵੀ ਕਿੱਦਾਂ। ਪਹਿਲਾ ਕੁੰਡਾ stitch ਕਰਾਂਗੇ, ਧਾਗਾ ਆਪਣੇ ਵੱਲ, ਪੱਟੀ ਸੇਮ ਉੱਦਾਂ ਹੀ ਬੁਣਨੀ ਹੈ ਜਿੱਦਾਂ ਅਸੀਂ ਪਹਿਲਾਂ ਬੁਣ ਰਹੇ ਹਾਂ।
ਮੇਰਾ ਥੋੜਾ ਉਹਦੇ ਵਾਲਾ ਹੈਗਾ, ਇਹ ਤੁਸੀਂ ਦੇਖ ਹੀ ਰਹੇ ਹੋਣੇ ਆ ਵੀ ਪਲਾਈ ਵਾਲੀ wool ਹੈ, ਇਸ ਕਰਕੇ ਮੈਨੂੰ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਵੀ ਇਹਦੀ ਕੋਈ ਪਲਾਈ ਇੱਧਰ ਉੱਧਰ ਨਾ ਹੋ ਜਾਵੇ। ਤਾਂ ਕਰਕੇ ਕਈ ਵਾਰੀ ਵੀਡੀਓ ਬਣਾਉਂਦੇ ਬਣਾਉਂਦੇ ਵਿੱਚੋਂ ਮੈਨੂੰ ਰੁਕਣਾ ਪੈਂਦਾ ਜਾਂ ਕੁੰਡੇ ਦੇਖਣੇ ਪੈਂਦੇ ਆ। ਆਹ ਦੇਖੋ, ਇਹ ਆ ਗਏ ਅਸੀਂ ਆਪਾਂ ਲਾਸਟ ਤੱਕ, ਕਿਉਂਕਿ ਪੁੱਠੀ ਸਿਲਾਈ ਹੈ ਪੂਰੀ, ਅਸੀਂ ਇਦਾਂ ਹੀ ਪੁੱਠੀ ਪਾ ਲੈਣੀ। ਪਾ ਕੇ ਆ ਦੇਖੋ, ਆਹ ਵਾਲਾ ਕੁੰਡਾ ਜਿਹੜਾ ਸਾਡਾ, ਆਹ ਦੇਖੋ, ਜਿਹਦੇ ਨਾਲ ਅਸੀਂ ਇਹ ਦੇਖੋ ਬੰਦ ਕਰ ਰਹੇ ਹਾਂ, ਇਹਦੇ ਨਾਲ ਫਿਰ ਅਸੀਂ ਆਹ ਵਾਲਾ ਕੁੰਡਾ ਲਵਾਂਗੇ ਇੱਦਾਂ ਤੇ ਇੱਥੇ ਅਸੀਂ ਦੋ ਦਾ ਇੱਕ ਕਰ ਦੇਣਾ ਇੱਦਾਂ। ਹੁਣ ਅਸੀਂ ਪੁੱਠੀ ਸਿਲਾਈ 'ਚ ਦੋ ਦਾ ਇੱਕ ਕਰ ਰਹੇ ਹਾਂ ਇੱਧਰਲੀ ਸਾਈਡ ਤੇ, ਤੇ ਸਿੱਧੀ ਸਿਲਾਈ 'ਚ ਇਹਨੂੰ ਅਸੀਂ ਬਗੈਰ ਬੁਣਿਆ ਚੁੱਕ ਲਵਾਂਗੇ। ਆਹ ਦੇਖੋ, ਬਗੈਰ ਬੁਣਿਆ ਲਿਆ। ਬਾਕੀ ਅਸੀਂ ਇੱਦਾਂ ਹੀ ਜਿੱਦਾਂ ਅਸੀਂ ਆਪਣੀ ਪੱਟੀ ਬੁਣੀ ਰਹੇ ਹਾਂ, ਪਹਿਲਾ ਕੁੰਡਾ ਬੁਣ ਲਿਆ, ਜਾਲੀ ਪਾਈ, ਜਾਲੀ ਤੋਂ ਬਾਅਦ ਸਿੱਧੇ ਕੁੰਡੇ ਜਿਹੜੇ ਆ ਸਿੱਧੇ, ਇਹ ਦੇਖੋ, ਤੇ ਇੱਧਰ ਆ ਸਾਡੇ ਪੁੱਠੇ ਕੁੰਡੇ, ਇੱਕ, ਦੋ, ਤਿੰਨ ਤੇ ਚਾਰ ਤੇ ਪੰਜ। ਇਸ ਤੋਂ ਬਾਅਦ ਫਿਰ ਅਸੀਂ ਪੁੱਠੀ ਸਿਲਾਈ, ਤੁਹਾਨੂੰ ਇੱਕ ਦੋ ਸਿਲਾਈਆਂ ਪਾ ਕੇ ਦੱਸ ਦਿੰਦੀ ਹਾਂ। ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਧਾਗਾ ਇੱਧਰ ਨੂੰ ਕਰਕੇ ਅੰਦਰ ਨੂੰ ਲਿਆਵਾਂਗੇ ਤਾਂ ਕਿ ਸਾਡਾ ਇੱਥੋਂ ਕਿਨਾਰੀ ਬਣੀ ਰਵੇ, ਧਾਗਾ ਆਪਣੇ ਵੱਲ, ਇਹ ਕੁੰਡੇ ਪੁੱਠੇ ਤੇ ਇਸ ਤੋਂ ਬਾਅਦ ਆਹ ਵਾਲੇ ਕੁੰਡੇ ਪੁੱਠੇ। ਲਾਸਟ ਚ ਆ ਕੇ ਸਾਰੀ ਪੁੱਠੀ ਸਿਲਾਈ ਪੁੱਠੀ ਪਾਣੀ ਹੈ, ਬਸ ਲਾਸਟ ਚ ਆ ਕੇ ਅਸੀਂ ਦੋ ਦਾ ਇੱਕ ਕਰ ਦੇਣਾ। ਜਦੋਂ ਅਸੀਂ ਇੱਧਰ ਵਾਲੀ ਪੱਟੀ ਜੋੜ ਰਹੇ ਹਾਂ ਤਾਂ ਅਸੀਂ ਪੁੱਠੀ ਸਾਈਡ ਤੋਂ ਦੋ ਦਾ ਇੱਕ ਕਰ ਰਹੇ ਹਾਂ। ਦੇਖੋ, ਆਹ ਵਾਲਾ ਕੁੰਡਾ ਸਾਡਾ ਤੇ ਇਹ ਵਾਲਾ ਆਹ ਸਾਡਾ, ਦੇਖੋ ਇਹ ਤਾਂ ਪੱਟੀ ਵਾਲਾ ਕੁੰਡਾ, ਆਹ ਸਾਡਾ ਦੇਖੋ ਪੱਲੇ ਵਾਲੇ ਕੁੰਡੇ ਆ। ਅਸੀਂ ਆਹ ਅੱਧੇ ਇੱਥੇ ਤੱਕ ਜੋੜ ਚੁੱਕੇ ਹਾਂ ਤੇ ਅੱਧੇ ਕੁੰਡੇ ਆ। ਇਹ ਵਾਲਾ ਕੁੰਡਾ ਲਵਾਂਗੇ ਇੱਦਾਂ, ਇਹਦੇ ਨਾਲ ਬਸ ਦੋ ਦਾ ਇੱਕ ਕਰ ਦੇਵਾਂਗੇ ਪੁੱਠੀ ਸਾਈਡ ਤੋਂ, ਤੇ ਬਸ ਫਿਰ ਮੁੜ ਕੇ ਅਸੀਂ ਆ ਜਾਵਾਂਗੇ। ਫਿਰ ਹੁਣ ਅਸੀਂ ਸਿੱਧੀ ਸਾਈਡ ਤੋਂ ਪਹਿਲੇ ਕੁੰਡੇ ਨੂੰ ਐ stitch ਕਰ ਰਹੇ ਹਾਂ, ਬਸ ਇਹ ਧਿਆਨ ਰੱਖਣਾ ਤੁਸੀਂ। ਆਹ ਦੇਖੋ, ਕਰਕੇ ਫਿਰ ਸਿਲਾਈ ਇਦਾਂ ਹੀ ਜਿੱਦਾਂ ਅਸੀਂ ਬੁਣ ਰਹੇ ਹਾਂ ਉਦਾਂ ਹੀ ਸੇਮ ਅਸੀਂ ਬੁਣ ਲੈਣਾ। ਇੱਦਾਂ ਹੀ ਬੁਣਦੇ ਹੋਏ ਸਾਰੇ ਕੁੰਡੇ ਅਸੀਂ ਬੰਦ ਕਰਦੇ ਇੱਥੇ ਤੱਕ ਆ ਜਾਂਦੇ ਹਾਂ। ਇੱਥੇ ਤੱਕ ਆ ਕੇ ਫਿਰ ਅਸੀਂ ਦੋਨੇ ਪੱਟੀਆਂ ਨੂੰ ਆਪਸ 'ਚ ਜੋੜ ਦੇਣਾ ਤੇ ਇੱਥੇ ਤੱਕ ਆ ਕੇ ਮੈਂ ਤੁਹਾਨੂੰ ਫਿਰ ਦੱਸਦੀ ਹਾਂ, ਤੇ ਇੱਥੇ ਤੱਕ ਪਹਿਲਾਂ ਆਪਾਂ ਬੁਣ ਲੈਂਦੇ ਹਾਂ। ਆ ਦੇਖੋ, ਆਪਾਂ ਦੋਨੇ ਪੱਟੀਆਂ ਜੋੜਦੇ ਹੋਏ ਸੈਂਟਰ ਤੱਕ ਆ ਗਏ। ਦੇਖੋ, ਦੋਨੇ ਪੱਟੀਆਂ ਦਾ ਪਿਛਲਾ ਗਲਾ ਸਾਡਾ ਬਣ ਗਿਆ, ਅਸੀਂ ਆ ਦੇਖੋ ਸੈਂਟਰ ਤੇ ਆ ਗਏ। ਹੁਣ ਇੱਥੋਂ ਇਹ ਜਿਹੜੇ ਕੁੰਡੇ ਹੁਣ ਅਸੀਂ ਆਪਸ 'ਚ ਜੋੜਨੇ ਆ, ਇਹ ਜੋੜਨ ਦੇ ਦੋ ਤਰੀਕੇ ਆ। ਇੱਕ ਤਾਂ ਦੇਖੋ ਇਹ ਆ ਵੀ ਅਸੀਂ ਇਹਨੂੰ ਸਿਲਾਈ ਦੇ ਨਾਲ ਜੋੜ ਲਵਾਂਗੇ। ਜੇ ਸਿਲਾਈ ਨਾਲ ਜੋੜਨਾ ਤਾਂ ਅਸੀਂ ਇਹਨੂੰ ਐਦਾਂ ਕਰਕੇ ਪੁੱਠੀ ਸਾਈਡ ਤੋਂ, ਮੀਨਸ ਕਿ ਇਹ ਇਹਨਾਂ ਦੋਨਾਂ ਨੂੰ ਐਦਾਂ ਕਰਕੇ ਐਦਾਂ ਜੋੜਾਂਗੇ ਜੇ ਸਿਲਾਈ ਨਾਲ ਜੋੜਨੇ ਆ ਤਾਂ। ਫਿਰ ਉਹਦੇ ਲਈ ਕਿੱਦਾਂ ਕਰਾਂਗੇ? ਇੱਕ ਕੁੰਡਾ ਇਹ ਲਵਾਂਗੇ ਤੇ ਇੱਕ ਇਹ ਲਵਾਂਗੇ, ਜਿੱਦਾਂ ਤੁਹਾਨੂੰ ਮੈਂ ਤੀਰੇ ਦੇ ਕੁੰਡੇ ਜੋੜਨੇ ਦੱਸੇ ਸੀ ਸੇਮ ਉੱਦਾਂ ਹੀ, ਠੀਕ ਹੈ। ਦੋਨਾਂ ਦੇ ਇੱਕ ਕੁੰਡਾ ਲੈ ਕੇ ਐਦਾਂ ਅਸੀਂ ਜੋੜਦੇ ਚਲੇ ਜਾਵਾਂਗੇ ਐਦਾਂ।
ਠੀਕ ਹੈ, ਪਰ ਮੈਂ ਸਿਲਾਈ ਨਾਲ ਨਹੀਂ ਜੋੜਨ ਜਾ ਰਹੀ, ਮੈਂ ਸੂਈ ਨਾਲ ਜੋੜਨਾ ਤੁਹਾਨੂੰ ਦੱਸੂੰਗੀ। ਤੇ ਜੇ ਸੂਈ ਨਾਲ ਜੋੜਨੇ ਫਿਰ ਕੀ ਕਰਨਾ? ਜੇ ਸਿਲਾਈ ਨਾਲ ਜੋੜਨੇ ਤਾਂ ਅਸੀਂ ਬੈਕ ਸਾਈਡ ਤੋਂ ਜੋੜਨੇ, ਪਰ ਜੇ ਸੂਈ ਨਾਲ ਜੋੜਨੇ ਫਿਰ ਦੇਖੋ ਫਿਰ ਅਸੀਂ ਕਿੱਦਾਂ ਕਰਨਾ। ਫਿਰ ਅਸੀਂ ਇਹਨਾਂ ਦੋਨਾਂ ਨੂੰ ਸਿੱਧੀ ਸਾਈਡ ਤੋਂ ਜੋੜਨਾ। ਹੁਣ ਅਸੀਂ ਇਹਨਾਂ ਨੂੰ ਇੱਦਾਂ ਪਲਟ ਲਵਾਂਗੇ, ਦੋਨਾਂ ਨੂੰ ਮੋੜ ਲਵਾਂਗੇ, ਮੀਨਸ ਕਿ ਆਹ ਦੇਖੋ ਇਹ ਇੱਦਾਂ। ਜੇ ਸੂਈ ਨਾਲ ਜੋੜਨਾ ਤਾਂ ਅਸੀਂ ਇਸ ਸਾਈਡ ਤੋਂ ਇੱਦਾਂ ਜੋੜਾਂਗੇ। ਠੀਕ ਹੈ, ਦੋਨੇ ਪੱਟੀਆਂ ਸਿੱਧੀਆਂ ਰੱਖ ਕੇ ਤਾਂ ਅਸੀਂ ਇੱਥੋਂ ਸੂਈ ਨਾਲ ਜੋੜਾਂਗੇ। ਤਾਂ ਸੂਈ ਨਾਲ ਜੋੜਨ ਦੇ ਲਈ ਫਿਰ ਆਪਾਂ ਸੂਈ 'ਚ ਆਹ ਦੇਖੋ ਧਾਗਾ ਲੈ ਲੈਣੇ ਥੋੜ੍ਹਾ ਜਿਹਾ ਲੰਬਾ, ਠੀਕ ਠੀਕ ਬਸ ਇੰਨਾ ਕੁ ਬਹੁਤ ਹੋਣਾ। ਤੇ ਅਸੀਂ ਇਹਨੂੰ ਸੂਈ 'ਚ ਪਾ ਕੇ ਕਰਦੇ ਹਾਂ ਸ਼ੁਰੂ। ਸੂਈ 'ਚ ਆਪਾਂ ਧਾਗਾ ਪਾ ਲਿਆ, ਧਾਗਾ ਦੇਖੋ ਇੰਨਾ ਕੁ ਲੰਬਾ ਰੱਖਿਆ ਮੈਂ। ਕੀ ਕਰਨਾ ਵੀ ਪਹਿਲਾਂ ਜਿਹੜਾ ਹੈਗਾ ਕੁੰਡਾ ਇਹਨੂੰ ਆ ਦੇਖੋ, ਪਹਿਲੇ ਕੁੰਡੇ ਨੂੰ ਅਸੀਂ ਇੱਦਾਂ ਲੈਣਾ, ਸਿੱਧਾ ਹੀ ਲਿਆ, ਲੈ ਕੇ ਇੱਦਾਂ ਹੀ ਇਹਨੂੰ ਉਤਾਰ ਦੇਣਾ, ਪਹਿਲੇ ਕੁੰਡੇ ਨੂੰ ਉਤਾਰ ਦੇਣਾ। ਦੂਜੇ ਨੂੰ ਅਸੀਂ ਆ ਦੇਖੋ ਇਹਦੇ ਵਿੱਚੋਂ ਇੱਦਾਂ ਲੈ ਲੈਣਾ, ਦੂਜੇ ਨੂੰ ਲੈ ਲਿਆ, ਪਰ ਇਹਨੂੰ ਸਿਲਾਈ ਤੋਂ ਨਹੀਂ ਉਤਾਰਿਆ, ਇਹਨੂੰ ਸਿਲਾਈ ਦੇ ਵਿੱਚ ਹੀ ਰਹਿਣ ਦੇਣਾ। ਠੀਕ ਹੈ ਜੀ। ਹੁਣ ਅਸੀਂ ਇੱਧਰ ਵਾਲੇ ਕੁੰਡੇ ਨੂੰ ਸੂਈ 'ਚ, ਇੱਧਰ ਵਾਲੇ ਕੁੰਡੇ ਦੇ ਵਿੱਚ ਸੂਈ ਪਾਣੀ ਹੈ, ਉਹ ਦੇਖੋ ਕਿੱਦਾਂ। ਤੇ ਹੁਣ ਇੱਧਰ ਵਾਲਾ ਵੀ ਕੁੰਡਾ ਅਸੀਂ ਆ ਦੇਖੋ ਇੱਧਰ ਲਿਆ, ਪਹਿਲਾ ਕੁੰਡਾ ਸਾਡਾ ਇਹ ਦੇਖੋ, ਇਹ ਸਾਡਾ ਧਾਗਾ ਸੂਈ ਦੇ ਵਿੱਚ ਹੀ ਆ, ਦੇਖੋ ਇੱਦਾਂ ਹੀ। ਇਹਨੂੰ ਪਹਿਲੇ ਕੁੰਡੇ ਨੂੰ ਅਸੀਂ ਉਤਾਰ ਦੇਣਾ। ਇੱਧਰ ਵੀ ਅਸੀਂ ਪਹਿਲਾ ਕੁੰਡਾ ਉਤਾਰਤਾ ਸੀ, ਇੱਥੋਂ ਵੀ ਅਸੀਂ ਪਹਿਲਾ ਕੁੰਡਾ ਉਤਾਰ ਦੇਣਾ। ਇਸ ਤੋਂ ਬਾਅਦ ਦੇਖੋ ਹੁਣ ਜਿਹੜੀ ਸੂਈ ਹੈ ਇਹ ਅਸੀਂ ਇਸ ਕੁੰਡੇ ਦੇ ਵਿੱਚ ਐਦਾਂ ਪਾ ਲੈਣੀ ਹੈ। ਇਸ ਕੁੰਡੇ 'ਚ ਐਦਾਂ ਸੂਈ ਪਾ ਕੇ ਐਦਾਂ ਧਾਗੇ ਨੂੰ ਅਸੀਂ ਰੱਖ ਲੈਣਾ, ਪਰ ਇਹਨੂੰ ਅਸੀਂ ਉਤਾਰਨਾ ਨਹੀਂ ਹੈ, ਇਹ ਸਾਡਾ ਸਿਲਾਈ ਦੇ ਉੱਪਰ ਹੀ ਰਹੂਗਾ। ਜਿੱਦਾਂ ਇਹ ਵਾਲਾ ਸਿਲਾਈ ਤੇ ਇਹ ਵੀ ਐਦਾਂ ਹੀ ਸਿਲਾਈ ਦੇ ਉੱਪਰ ਰਹੂਗਾ। ਠੀਕ ਹੈ ਜੀ, ਇਹ ਸਾਡਾ ਉੱਚੇ ਰਹੇਗਾ। ਹੁਣ ਇਹ ਵਾਲੇ ਕੁੰਡੇ 'ਚ ਅਸੀਂ ਫਿਰ ਐਦਾਂ ਐਦਾਂ ਸੂਈ ਪਾਣੀ ਹੈ ਤੇ ਇਹਨੂੰ ਅਸੀਂ ਉਤਾਰ ਦੇਣਾ। ਠੀਕ ਹੈ, ਬਿਲਕੁਲ ਨੇੜੇ ਨੇੜੇ ਰੱਖਣਾ ਸਿਲਾਈਆਂ ਨੂੰ ਤੇ ਕੁੰਡਿਆਂ ਨੂੰ, ਆਹ ਦੇਖੋ। ਪਰ ਹੁਣ ਅਸੀਂ ਕੀ ਕਰਨਾ, ਜਿਹੜਾ ਇਹ ਵਾਲਾ ਇਹ 'ਚ ਫਿਰ ਅਸੀਂ ਇੱਦਾਂ ਪਾਣੀ ਹੈ। ਠੀਕ ਹੈ, ਹੁਣ ਅਸੀਂ ਆ ਦੇਖੋ ਇਹ 'ਚ ਪਾਣੀ ਦੁਬਾਰਾ, ਪਹਿਲਾਂ ਇੱਕ ਵਾਰੀ ਪਾ ਚੁੱਕੇ, ਫਿਰ ਦੁਬਾਰਾ ਇਹ 'ਚ ਪਾਣੀ ਹੈ ਤੇ ਇਹ 'ਚ ਪਾਣੀ। ਹੁਣ ਅਸੀਂ ਇੱਦਾਂ ਸੂਈ ਇੱਦਾਂ ਉੱਪਰੋਂ ਨੀਚੇ ਨੂੰ, ਦੇਖੋ ਇਹ ਫਿਰ ਸਾਡਾ ਸੂਈ 'ਚ ਰਹੂਗਾ। ਹੁਣ ਅਸੀਂ ਇਹ ਵਾਲੇ ਕੁੰਡੇ ਦੇ ਇਹ ਵਾਲੇ ਕੁੰਡੇ ਨੂੰ ਅਸੀਂ ਇੱਦਾਂ ਉੱਪਰੋਂ ਉੱਪਰੋਂ ਲਵਾਂਗੇ, ਇੱਦਾਂ ਲੈ ਕੇ ਅਸੀਂ ਆ ਦੇਖੋ ਇਹਨੂੰ ਸਿਲਾਈ ਤੋਂ ਉਤਾਰ ਦੇਵਾਂਗੇ ਉੱਪਰੋਂ ਲੈਣ ਤੋਂ ਬਾਅਦ। ਹੁਣ ਅਸੀਂ ਆਹ ਵਾਲੀ ਸੂਈ ਨੂੰ ਇਹਦੇ ਇੱਦਾਂ ਨੀਚੋਂ ਤੋਂ ਇੱਦਾਂ ਲਿਆਵਾਂਗੇ। ਇੱਕ ਵਾਰੀ ਦੇਖੋ ਸੂਈ ਨੂੰ ਅਸੀਂ ਉੱਪਰੋਂ ਪਾ ਰਹੇ ਹਾਂ, ਇੱਕ ਵਾਰੀ ਨੀਚੇ ਤੋਂ ਪਾ ਰਹੇ ਹਾਂ। ਠੀਕ ਹੈ, ਨੀਚੇ ਤੋਂ ਪਾਈ ਪਾ ਕੇ ਅਸੀਂ ਇੱਦਾਂ ਲਈਏ। ਵੈਸੇ ਮੈਂ ਤੁਹਾਨੂੰ ਇੱਕ ਅਲੱਗ ਵੀਡੀਓ ਲੈ ਕੇ ਆਉਂਗੀ ਜਿਸ 'ਚ ਆਪਾਂ ਸੂਈ ਸਿਰਫ ਸੂਈ ਨਾਲ ਪੱਟੀ ਜੋੜਨਾ ਹੀ ਸਿੱਖਾਂਗੇ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਇਸ 'ਚ ਤੁਹਾਨੂੰ ਇੰਨਾ ਸਮਝ ਨਹੀਂ ਆਉਂਦਾ, ਤਾਂ ਇੱਕ ਅਲੱਗ ਹੀ ਵੀਡੀਓ ਲੈ ਕੇ ਆਉਂਗੀ। ਮੈਨੂੰ ਲੱਗਦਾ ਵੀ ਸ਼ਾਇਦ ਮੈਨੂੰ ਇੱਕ ਅਲੱਗ ਵੀਡੀਓ ਪਾਣੀ ਚਾਹੀਦੀ ਹੈ ਇਹਦੀ। ਤਾਂ ਚਲੋ ਫਿਲਹਾਲ ਆਪਾਂ ਇਹ 'ਚ ਇੱਦਾਂ ਹੀ ਦੇਖ ਲੈਂਦੇ ਵੀ ਮੈਂ ਕਿੱਦਾਂ ਜੋੜ ਰਹੀ ਹਾਂ। ਫਿਰ ਬਸ ਇਹਦੇ ਉੱਪਰੋਂ ਪਾ ਲੈਣਾ, ਪਾ ਕੇ ਇਹਨੂੰ ਉਤਾਰ ਦੇਣਾ ਤੇ ਜਿਹੜਾ ਦੂਜਾ ਧਾਗਾ ਇਹਦੇ ਨੀਚੋਂ ਪਾ ਲੈਣਾ ਇੱਦਾਂ।
ਫਿਰ ਇੱਧਰੋਂ ਅਸੀਂ ਇਹਦੇ ਉੱਪਰੋਂ ਪਾ ਦੇਣਾ, ਇੱਦਾਂ ਪਾ ਕੇ ਇਹਨੂੰ ਉਤਾਰ ਦੇਣਾ ਤੇ ਦੂਜਾ ਧਾਗਾ ਇਹਦੇ ਨੀਚੋਂ ਪਾ ਲੈਣਾ ਇੱਦਾਂ। ਫਿਰ ਅਸੀਂ ਇਹ ਵਾਲੇ ਧਾਗੇ ਨੂੰ ਇੱਥੋਂ ਉੱਪਰੋਂ ਪਾ ਦੇਣਾ, ਉੱਪਰੋਂ ਪਾ ਕੇ ਇਹਨੂੰ ਉਤਾਰ ਦੇਣਾ। ਬਸ ਹੋਰ ਕੁਝ ਵੀ ਨਹੀਂ ਕਰ ਰਿਹਾ। ਦੇਖੋ, ਉੱਪਰੋਂ ਪਾਇਆ, ਇਹਨੂੰ ਉਤਾਰ ਦੇਣਾ ਤੇ ਦੂਜੇ 'ਚ ਅਸੀਂ ਇੱਥੋਂ ਨੀਚੋਂ ਪਾ ਲੈਣਾ ਇੱਦਾਂ ਤੇ ਇਹਨੂੰ ਸਿਲਾਈ ਤੇ ਰਹਿਣ ਦੇਣਾ, ਠੀਕ ਹੈ। ਫਿਰ ਅਸੀਂ ਇਹਦੇ, ਕਿਉਂਕਿ ਇਹ ਦੇਖੋ, ਇਹ ਸਿਲਾਈ ਤੇ ਜਿਹੜਾ ਸਿਲਾਈ ਤੇ ਉਹਦੇ ਨੀਚੋਂ ਪਾ ਰਹੇ ਹਾਂ, ਜਿਹੜਾ ਅਸੀਂ ਸਿਲਾਈ ਤੋਂ ਉਤਾਰ ਰਹੇ ਹਾਂ ਉਹਦੇ ਇੱਦਾਂ ਉੱਪਰੋਂ ਪਾ ਰਹੇ ਹਾਂ। ਬਸ ਇੰਨਾ ਕੁ ਧਿਆਨ ਰੱਖਣਾ ਸੀ। ਆਹ ਦੇਖੋ, ਹੁਣ ਅਸੀਂ ਇਹਦੇ ਇੱਦਾਂ ਪਾ ਲੈਣਾ ਨੀਚੋਂ। ਬਸ ਇੱਦਾਂ ਹੀ ਅਸੀਂ ਇਹਨੂੰ ਪੂਰੇ ਨੂੰ ਜੋੜ ਲੈਂਦੇ ਹਾਂ ਤੇ ਫਿਰ ਆਪਾਂ ਜੋੜਨ ਤੋਂ ਬਾਅਦ ਅੱਗੋਂ ਇਹਨੂੰ ਇਹਦੀ ਸਿਲਾਈ ਕਰਦੇ ਹਾਂ। ਸਾਰੇ ਸਾਡੇ ਬਣ ਗਏ। ਹੁਣ ਅਸੀਂ ਕੀ ਕਰਨਾ, ਬਸ ਇੱਥੋਂ ਸਿਲਾਈ ਕਰ ਲੈਣੀ ਹੈ। ਆਹ ਦੇਖੋ ਸਾਈਡਾਂ, ਇਹ ਵਾਲੀ ਸਾਈਡ ਹੁਣ ਸਿਲਣੀ ਹੈ। ਸਿਰਫ ਸਾਡੀਆਂ ਸਾਈਡਾਂ ਸਿਲਣ ਨੂੰ ਰਹਿ ਗਈਆਂ, ਬਾਕੀ ਸਾਡਾ ਸਾਰਾ ਬਣ ਕੇ ਤਿਆਰ ਹੋ ਗਿਆ। ਆਹ ਦੇਖੋ, ਇਹ ਸਾਈਡ ਇੱਦਾਂ ਅਸੀਂ ਸਿਲ ਲੈਣੀ ਹੈ ਤੇ ਇੱਧਰ ਵਾਲੀ ਇੱਧਰ, ਠੀਕ ਹੈ ਜੀ। ਇਹ ਆ ਦੇਖੋ, ਦੋਨੇ ਸਾਈਡਾਂ ਬਸ ਸਿਲਣੀਆਂ, ਹੁਣ ਹੋਰ ਕੁਝ ਵੀ ਨਹੀਂ ਕਰਨਾ। ਤੇ ਆਹ ਵਾਲੇ ਜਿਹੜੇ ਮੋਢੇ ਆ, ਅਸੀਂ ਇਹਨਾਂ ਨੂੰ ਇੱਦਾਂ ਸਿਲਾਂਗੇ। ਆਹ ਦੇਖੋ, ਇਹਨੂੰ ਅਸੀਂ ਇੱਦਾਂ ਰੱਖ ਕੇ ਇੱਦਾਂ ਮੋਢੇ ਨੂੰ ਇੱਦਾਂ ਸਿਲਾਂਗੇ ਤੇ ਇਸ ਤੋਂ ਬਾਅਦ ਅਸੀਂ ਇੱਦਾਂ ਇਹਨੂੰ ਸਾਰੇ ਨੂੰ ਇੱਦਾਂ ਹੀ ਸਿਲਦੇ ਚਲੇ ਜਾਵਾਂਗੇ, ਠੀਕ ਹੈ। ਤੇ ਮੈਂ ਸਾਰਾ ਇਹ ਸਿਲ ਲੈਂਦੀ ਹਾਂ ਤੇ ਸਿਲ ਕੇ ਫਿਰ ਆਪਾਂ ਸਿਲਣ ਤੋਂ ਬਾਅਦ ਫਿਰ ਆਪਾਂ ਅੱਗੋਂ ਇਹਦੀ ਕਟਾਈ ਦੇਖਦੇ ਹਾਂ। ਮੀਨਸ ਕਿ ਕਟਾਈ ਤਾਂ ਸਾਰੀ ਹੋ ਗਈ ਹੈ, ਸਭ ਕੁਝ ਹੋ ਗਿਆ। ਹੁਣ ਸਿਲਣ ਤੋਂ ਬਾਅਦ ਆਪਾਂ ਇਹਦੀ ਲੁੱਕ ਹੀ ਦੇਖਣੀ ਹੈ ਤੇ ਲੁੱਕ ਆਪਾਂ ਇਹਦੀ ਦੇਖਦੇ ਹਾਂ। ਤੇ ਮੈਂ ਇਹਨੂੰ ਸਾਰੇ ਨੂੰ ਸਿਲ ਲੈਂਦੀ ਹਾਂ। ਦੇਖੋ, ਆਹ ਧਾਗਾ ਹੈਗਾ, ਇਹੀ ਧਾਗੇ ਲਗਾ ਕੇ ਮੈਂ ਇੱਥੋਂ ਸਿਲ ਲੂੰਗੀ ਤੇ ਇੱਧਰ ਵਾਲੀ ਸਾਈਡ ਇੱਦਾਂ ਸਿਲ ਲੈਂਦੀ ਹਾਂ। ਆਹ ਦੇਖੋ ਇੱਦਾਂ, ਠੀਕ ਹੈ ਜੀ। ਫਿਰ ਸਿਲ ਕੇ ਫਿਰ ਆਪਾਂ ਫਿਰ ਮਿਲਦੇ ਹਾਂ। ਦੋਨੇ ਮੈਂ ਸਾਈਡਾਂ ਸਿਲ ਲੈਂਦੀ ਹਾਂ, ਸਿਲਣ ਤੋਂ ਬਾਅਦ ਫਿਰ ਇਹਦੀ ਮੈਂ ਤੁਹਾਨੂੰ ਲੁੱਕ ਦਿਖਾਉਂਦੀ ਹਾਂ। ਤੇ ਇਹ ਹੈ ਸਾਡੇ ਜੈਕਟ ਦੀ ਫਾਈਨਲ ਲੁੱਕ। ਜੈਕਟ ਬਣਨ ਤੋਂ ਬਾਅਦ ਦੇਖੋ ਇੱਦਾਂ ਦੀ ਲੱਗੇਗੀ। ਆਹ ਦੇਖੋ, ਬਟਨ ਲਗਾਏ ਨਹੀਂ ਹਜੇ ਕਿਉਂਕਿ ਬਟਨ ਮੇਰੇ ਕੋਲ ਹੈ ਨਹੀਂ ਸੀ, ਤੇ ਮੈਂ ਬਲੈਕ ਬਟਨ ਲਗਾਉਂਗੀ ਤੇ ਛੋਟੇ ਛੋਟੇ ਜਿਹੇ ਬਟਨ ਲੱਗਣਗੇ, ਜਾਂ ਦੇਖੂੰਗੀ ਨਹੀਂ ਤਾਂ ਮੋਤੀ ਲਗਾਉਂਗੀ ਜਾਂ ਬਟਨ ਲਗਾਉਂਗੀ, ਉਹ ਫਿਰ ਦੇਖ ਕੇ। ਚਲੋ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹਦੇ ਉੱਪਰ ਮੋਤੀ ਲਗਾਉਣੇ ਚਾਹੀਦੇ ਜਾਂ ਬਟਨ ਲਗਾਉਣੇ ਚਾਹੀਦੇ। ਬਸ ਛੋਟੇ ਛੋਟੇ ਜਿਹੇ ਲਗਾਉਂਗੀ ਤੇ ਉਹ ਫਿਰ ਮੈਂ ਜਦੋਂ ਲਗਾਉਂਗੀ ਤਾਂ ਉਹਦੀ ਲੁੱਕ ਤੁਹਾਨੂੰ ਫਿਰ ਦੁਬਾਰਾ ਪਾ ਦੂੰਗੀ। ਤੇ ਫਿਲਹਾਲ ਦੇਖੋ, ਆਹ ਦੇਖੋ, ਇਹ ਸਾਡੀ ਕਟਾਂ ਵਾਲੀ ਪੱਟੀ ਬਣ ਗਈ, ਬਾਰਡਰ ਅਲੱਗ ਜਿਹਾ। ਆਹ ਦੇਖੋ, ਤੇ ਇਹਦੇ ਦੇਖੋ ਆਪਾਂ ਨਾਲ ਹੀ ਬੁਣੇ ਮੋਢੇ ਤੇ ਮੋਢੇ ਦੇਖੋ ਐਦਾਂ ਬਣ ਕੇ ਮੋਢੇ ਦੀ ਲੁੱਕ ਐਦਾਂ ਦੀ ਆਈ ਹੈ। ਆਹ ਦੇਖੋ, ਇੱਕ ਸਾਈਡ ਤੇ ਦੂਜੀ ਸਾਈਡ ਆ ਦੇਖੋ, ਤੇ ਐਦਾਂ ਇਹਦੇ ਕਟਾਵਾਂ ਆਈਆਂ ਦੇਖੋ ਮੋਢਿਆਂ ਤੇ। ਆ ਦੇਖੋ, ਇਹ ਆ ਦੇਖੋ, ਤੇ ਗਲੇ ਆ ਦੇਖੋ, ਗਲੇ ਦੀ ਸ਼ੇਪ ਦੇਖੋ, ਕਿਉਂਕਿ ਵੀ ਗਲਾ ਬਣਾਇਆ। ਤੇ ਦੇਖੋ ਇਹਦਾ ਗਲਾ ਵੀ ਕਟਾਂ ਵਾਲਾ ਆਪਾਂ ਇਹਦਾ ਬਣਿਆ ਬਾਰਡਰ, ਤੇ ਥੋੜਾ ਜਿਹਾ ਇਹ ਦੇਖੋ, ਕਿਉਂਕਿ ਕਟਾਂ ਵਾਲਾ ਤੇ ਇਸ ਕਰਕੇ ਥੋੜਾ ਨਾਲ ਹੀ ਟੱਚ ਹੋ ਜਾਏਗਾ, ਜ਼ਿਆਦਾ ਚੈਸਟ ਬੱਚੇ ਦੀ ਨੰਗੀ ਨਹੀਂ ਹੋਊਗੀ। ਦੇਖੋ ਇੱਦਾਂ, ਤੇ ਇੱਕ ਬਟਨ ਅਸੀਂ ਇੱਥੇ ਲਗਾਵਾਂਗੇ ਤੇ ਇਸ ਤੋਂ ਬਾਅਦ ਬਾਕੀ ਸਾਡਾ ਇੱਦਾਂ ਹੀ ਫਰਿਲ ਟਾਈਪ ਹੀ ਰਹੇਗੀ ਇਹ। ਤੇ ਇੱਦਾਂ ਹੀ ਫਰਿਲ ਜੀ ਬੜੀ ਪਿਆਰੀ ਲੱਗੂਗੀ ਜਦੋਂ ਪਾਇਆ ਹੋਊਗਾ। ਤੇ ਆ ਦੇਖੋ ਮੋਢਿਆਂ ਦੀ ਲੁੱਕ ਵੀ ਕਿੰਨੀ ਪਿਆਰੀ ਆ ਰਹੀ ਹੈ, ਆ ਦੇਖੋ। ਠੀਕ ਹੈ ਜੀ, ਤੇ ਇਹ ਸੀ ਇਹਦੀ ਫਾਈਨਲ ਲੁੱਕ। ਤੇ ਹੁਣ ਆਪਾਂ ਦੇਖ ਲੈਨੇ ਵੀ ਇਹਨੂੰ ਉੱਨ ਕਿੰਨੀ ਲੱਗੀ ਹੈ। ਦੇਖੋ ਸਾਰੀ ਇਹ ਸਾਡੀ ਇੱਕ ਸੌ ਤਰਾਨਵੇਂ, ਤੁਸੀਂ ਕਹਿ ਸਕਦੇ ਹੋ ਦੋ ਸੌ ਗ੍ਰਾਮ ਚ ਬਣ ਕੇ ਤਿਆਰ ਹੋ ਗਈ। ਬਲੈਕ ਉੱਨ ਤਾਂ ਬਿਲਕੁਲ ਹੀ ਥੋੜ੍ਹੀ ਜਿਹੀ ਲੱਗੀ ਹੈ, ਕਿਉਂਕਿ ਦੋ ਦੋ ਸਲਾਈਆਂ ਹੀ ਪਈਆਂ ਹੋਈਆਂ ਨੇ, ਤੇ ਸਾਰੀ ਇਹ ਸਾਡੀ ਦੋ ਸੌ ਗ੍ਰਾਮ ਚ ਬਣ ਕੇ ਤਿਆਰ ਹੋ ਗਈ ਹੈ। ਤਾਂ ਫਿਰ ਬਣਾਓ ਇਹ ਪਿਆਰੀ ਜਿਹੀ ਜਾਕਟ ਦੋ ਸੌ ਗ੍ਰਾਮ ਚ ਬਣੀ ਹੋਈ, ਕਟਾਂ ਵਾਲਾ ਜਿਹਦਾ ਆਪਾਂ ਬਣਾਇਆ ਹੋਇਆ। ਦੇਖੋ ਪੱਟੀ, ਬਟਨ ਪੱਟੀ ਕਟਾਂ ਵਾਲੀ, ਪਰ ਨਾਲ ਹੀ ਬੁਣੀ ਹੈ। ਦੇਖੋ ਕਿੰਨੀ ਪਿਆਰੀ ਲੁੱਕ ਆਈ ਹੋਈ ਹੈ ਬਟਨ ਪੱਟੀ ਦੀ। ਤੇ ਇਹਦੇ ਮੋਢੇ ਵੀ ਨਾਲ ਹੀ ਬੁਣੇ ਹੋਏ ਆ, ਉਹ ਵੀ ਕਟਾਂ ਵਾਲੇ ਆ ਦੇਖੋ, ਤੇ ਗਲਾ ਵੀ ਨਾਲ ਹੀ, ਉਹ ਵੀ ਕਟਾਂ ਵਾਲਾ, ਸਾਰਾ ਕੁਝ ਇਹਦਾ ਕਟਾਂ ਵਾਲਾ ਬਣਾਇਆ। ਦੇਖੋ ਤੁਸੀਂ ਗਲਾ ਚਾਹੋ ਤਾਂ ਪਲੇਨ ਵੀ ਬਣਾ ਸਕਦੇ ਹੋ, ਪਰ ਮੈਂ ਕਿਉਂਕਿ ਸਾਰਾ ਕੁਝ ਕਟਾਂ ਵਾਲਾ ਹੀ ਕੋਸ਼ਿਸ਼ ਕੀਤੀ ਹੈ ਬਣਾਉਣ ਦੀ, ਤਾਂ ਦੇਖਦੇ ਆ। ਤਾਂ ਫਿਰ ਪਾ ਕੇ ਇਹਦੀ ਲੁੱਕ ਦੇਖਾਂਗੇ ਵੀ ਕਿੱਦਾਂ ਦੀ ਆਉਂਦੀ ਹੈ, ਤੇ ਉਹ ਤੁਹਾਨੂੰ ਮੈਂ ਪਿਕ ਫਿਰ ਬਾਅਦ ਚੋਂ ਸ਼ੇਅਰ ਕਰ ਦੂੰਗੀ। ਤਾਂ ਫਿਲਹਾਲ ਅੱਜ ਦੀ ਵੀਡੀਓ 'ਚ ਇੰਨਾ ਹੀ। ਤਾਂ ਫਿਰ ਕਮੈਂਟ ਕਰਕੇ ਦੱਸਿਓ ਵੀ ਇਹ ਵਾਲੀ ਜੈਕਟ ਤੁਹਾਨੂੰ ਕਿੱਦਾਂ ਦੀ ਲੱਗੀ। ਬਟਨ ਲਗਾ ਕੇ ਕੋਸ਼ਿਸ਼ ਕਰੂੰਗੀ ਇੱਕ ਵਾਰੀ ਫਿਰ ਇਹਦੀ ਲੁੱਕ ਅਗਰ ਮੇਰੇ ਕੋਲ ਰਹਿ ਗਈ ਤਾਂ ਇਹਦੀ ਲੁੱਕ ਤੁਹਾਨੂੰ ਪਾਉਣ ਦੀ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪ੍ਰੋਜੈਕਟ ਤੇ ਨਵੇਂ ਪੈਟਰਨ ਤੇ। ਤੁਸੀਂ ਆਪਣਾ ਧਿਆਨ ਰੱਖੋ ਜੀ। ਪਲੀਜ਼ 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 ਕਮੈਂਟ ਕਰਕੇ ਦੱਸਿਓ ਵੀ ਇਹ ਵਾਲੀ ਜੈਕਟ ਕਿੱਦਾਂ ਦੀ ਲੱਗੀ, ਤੇ ਇੱਕ ਹੋਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਇਹਦੇ ਉੱਪਰ ਬੀਡਸ ਲਗਾਵਾਂ ਜਾਂ ਬਟਨ ਲਗਾਵਾਂ, ਕਿਹੜੀ ਚੀਜ਼ ਜ਼ਿਆਦਾ ਵਧੀਆ ਲੱਗੂਗੀ। ਜਾਂ ਤਾਂ ਛੋਟੇ ਛੋਟੇ ਜਿਹੇ ਬਟਨ ਜਾਂ ਛੋਟੇ ਛੋਟੇ ਜਿਹੇ ਬੀਡਸ, ਕਾਲੇ ਮੋਤੀ ਲਗਾਵਾਂ ਜਾਂ ਬਟਨ। ਚਲੋ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੱਕ ਨਵੇਂ ਪੈਟਰਨ ਤੇ। ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care. ਸਿਰਫ ਉੱਨ ਲੱਗੀ ਇਹਨੂੰ ਦੋ ਸੌ ਗ੍ਰਾਮ।